ਨਾਲੇ ਨਾ ਹੁਣ ਤੇਰਾ ਨੌਵਾਂ ਮਹੀਨਾ ਪੂਰਾ ਹੋਣ ਵਾਲਾ, ਮੈਂ ਤਾਂ ਕਹਿੰਦੀ ਆਪਦੀ ਭੈਣ ਨੂੰ ਬੁਲਾ ਲੈ।
ਜੇ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਉਹ ਆ ਜਾਂਦੀ, ਨਾਲੇ ਮੇਰਾ ਹੋਰ ਕੌਣ ਆ ਰਿਸ਼ਤੇਦਾਰ?
ਲੈ ਭੈਣੇ, ਮੇਰੇ ਕੋਲ ਇੱਕ ਸਕੀਮ ਆ ਫਿਰ।
ਲੈ ਨਿਕਲੀ ਇਹਦੇ ਲਿਫਾਫੇ 'ਚ, ਹੁਣ ਬੋਲੋ ਕੀ ਬੋਲੋਗੇ?
ਭੈਣੇ, ਮੈਨੂੰ ਨਹੀਂ ਪਤਾ ਇਹ ਮੇਰੇ ਲਿਫਾਫੇ 'ਚ ਕਿਵੇਂ ਆਈ ਆ। ਤੂੰ ਮੈਨੂੰ ਜਿਹਦੀ ਮਰਜ਼ੀ ਸਹੁੰ ਖਵਾ ਲਾ, ਮੈਂ ਕੋਈ ਚੋਰੀ ਨਹੀਂ ਕੀਤੀ।
ਨਹੀਂ, ਚੋਰੀ ਤਾਂ ਤੈਂ ਕੀਤੀ ਐ, ਹੁਣ ਕਿਉਂ ਮੁੱਕਰਦੀ ਐ? ਝੋਲੇ ਚੋਂ ਤਾਂ ਤੇਰੇ ਚੋਂ ਨਿਕਲੀ ਐ, ਤੂੰ ਤਾਂ ਝੋਲਾ ਲੈ ਕੇ ਤੁਰ ਜਾਂਦੀ, ਫਿਰ ਮੇਰੀ ਛਾਂਪ ਕਿੱਥੋਂ ਮਿਲਦੀ?
ਮੰਮੀ ਜੀ, ਮੈਨੂੰ ਨਾ ਆਪਣੀ ਭੈਣ ਤੇ ਪੂਰਾ ਯਕੀਨ ਆ, ਉਹ ਐਵੇਂ ਤਾਂ ਏਦਾਂ ਕੁਛ ਨਹੀਂ ਕਰ ਸਕਦੀ ਹੈਗੀ। ਤੁਸੀਂ ਉਹਦੇ ਤੇ ਗਲਤ ਇਲਜ਼ਾਮ ਨਾ ਲਾਓ।
ਨਹੀਂ, ਬਿਨਾਂ ਵਜ੍ਹਾ ਤੋਂ ਇਲਜ਼ਾਮ ਨਹੀਂ ਲਾਇਆ ਮੈਂ ਇਹਦੇ ਤੇ, ਲਿਫਾਫੇ ਚੋਂ ਇਹਦੇ ਨਿਕਲੀ ਛਾਂਪ, ਹੁਣ ਇਹ ਮੰਨਦੀ ਨਹੀਂ ਹੈਗੀ।
ਮਾਸੀ ਜੀ, ਮੰਨਾਂ ਤਾਂ ਮੈਂ ਤਾਂ ਜੇ ਮੈਂ ਕੋਈ ਚੋਰੀ ਕੀਤੀ ਹੋਵੇ। ਭੈਣੇ, ਆਹੀ ਇਨਾਮ ਦੇਣਾ ਸੀ ਮੈਨੂੰ ਤੁਸੀਂ ਇੱਥੇ ਰੱਖ ਕੇ? ਤੇ ਮਾਸੀ ਜੀ, ਤੁਸੀਂ ਐਦਾਂ ਕਰੋ, ਇਹਨਾਂ ਕੱਪੜਿਆਂ ਨੂੰ ਨਾ ਇੱਕ ਵਾਰੀ ਫੇਰ ਫਰੋਲ ਲਓ, ਕੀ ਪਤਾ ਸ਼ਾਮ ਤੋਂ ਬਿਨਾਂ ਇਹ ਚ ਕੁਝ ਹੋਰ ਵੀ ਨਿਕਲ ਆਵੇ ਤੁਹਾਡਾ।
ਹੂੰ
ਭੈਣੇ, ਐਡਾ ਵੱਡਾ ਇਲਜ਼ਾਮ ਆਪਣੇ ਸਿਰ ਤੇ ਲੈ ਕੇ ਨਾ ਮੈਂ ਹੁਣ ਇੱਥੇ ਨਹੀਂ ਰਹਿ ਸਕਦੀ, ਮੈਂ ਤਾਂ ਚੱਲੀ ਆ।
ਉਹ ਨਹੀਂ ਰੀਤ, ਨਾ ਭੈਣੇ, ਹਾਏ ਨਾ ਜਾ, ਤੂੰ ਰਹਿਣ ਦੇ। ਨਾ ਭੈਣੇ, ਰੀਤ, ਰੀਤ,
ਰੀਤ, ਗੱਲ ਤਾਂ ਸੁਣ ਇੱਕ ਵਾਰ ਸਾਡੀ।
ਰੀਤ, ਗੱਲ ਤਾਂ ਸੁਣ।
ਉਹ ਮੈਂ ਨਾ ਭੈਣ ਨੂੰ ਨਵਾਉਣ ਲੱਗਣਾ ਸੀ, ਜੇ ਤੁਸੀਂ ਮੇਰੀ ਮਾੜੀ ਜੀ ਹੈਲਪ ਕਰਾ ਦਿੰਦੇ।
ਤੂੰ ਆਪੇ ਨਵਾ ਲੈ ਭਾਈ, ਮੈਥੋਂ ਨਹੀਂ ਨਵਾ ਹੁੰਦਾ।
ਮੰਮੀ ਜੀ, ਇਹ ਕੀ ਕੀਤਾ ਤੁਸੀਂ? ਤੁਹਾਡੇ ਕਰਕੇ ਮੇਰੀ ਭੈਣ ਚਲੀ ਗਈ।
ਨਾ ਫੇਰ ਕੀ ਹੋ ਗਿਆ ਜੇ ਉਹ ਚਲੀ ਗਈ? ਇੱਕ ਦਿਨ ਤਾਂ ਉਹਨੇ ਜਾਣਾ ਹੀ ਸੀ, ਹੁਣ ਉਹਨੂੰ ਇੱਥੇ ਬਿਠਾ ਕੇ ਰੱਖੇਂਗੀ? ਨਾਲੇ ਤੇਰੀ ਭੈਣ ਦੀ ਚੋਰੀ ਫੜੀ ਗਈ ਐ, ਮੈਂ ਤਾਂ ਇਹੋ ਜਿਹੇ ਰਿਸ਼ਤੇਦਾਰਾਂ ਨਾਲ ਘਰੇ ਬਣਾ ਵੜਨ ਦੇਵਾਂ।
ਮੰਮੀ, ਕਿਸੇ ਤੋਂ ਘਰ ਦੇ ਸਾਰੇ ਕੰਮ ਕਰਾ ਕੇ ਅਗਲੇ ਨੂੰ ਇਹ ਇਨਾਮ ਦੇਈਦਾ ਹੁੰਦਾ ਹੈ? ਉਹ ਅਗਲੀ ਨੇ ਇੰਨੇ ਦਿਨ ਆਪਣਾ ਘਰ ਸਾਂਭਿਆ ਹੈ ਤੇ ਤੁਸੀਂ ਨੇ ਉਹਦੇ ਉੱਤੇ ਇੰਨਾ ਘਟੀਆ ਇਲਜ਼ਾਮ ਲਾਤਾ।
ਹੂੰ ਤੂੰ ਤਾਂ ਅੰਨਾ ਹੋਇਆ ਪਿਆਂਗਾ, ਤੂੰ ਤਾਂ ਇਹਦਾ ਹੀ ਪੱਖ ਲਏਗਾ, ਮੈਂ ਤਾਂ ਨਹੀਂ ਅੰਨੀ, ਮੈਨੂੰ ਤਾਂ ਸਭ ਕੁਝ ਦਿਖਦਾ।
ਸਾਰਾ ਕੁਝ ਤਾਂ ਤੁਹਾਡੇ ਸਾਹਮਣੇ ਹੋਇਆ, ਉਹਦੇ ਲਿਫਾਫੇ ਚੋਂ ਮੇਰੀ ਛਾਂਪ ਨਿਕਲੇਗੀ, ਹਜੇ ਖਬਰ ਕੀ ਕੀ ਲੈ ਗਈ ਹੋਊ ਨਾਲ ਉਹ।
ਮੰਮੀ ਜੀ ਬੱਸ ਕਰ ਜਾਓ, ਹੁਣ ਬਹੁਤ ਹੋ ਗਿਆ।
ਨੀ ਕੀ ਬਹੁਤ ਹੋ ਗਿਆ, ਜਾ ਕੇ ਹੁਣ ਨਾ ਕੰਮ ਕਰ ਲੈ। ਜਿਹਦੇ ਸਿਰ ਤੇ ਮੰਜੇ ਤੇ ਚੜ ਕੇ ਬੈਠੀ ਨਹੀਂ ਸੀ ਨਾ, ਉਹ ਤਾਂ ਹੁਣ ਗਈ। ਹੁਣ ਬਣੀ ਨਾ ਗੱਲ, ਦੇਖਦੇ ਕਿਵੇਂ ਡੱਕਾ ਨਹੀਂ ਤੋੜਦੀ, ਕਰਤੀ ਨਾ ਤੱਕੇ ਵਰਗੀ ਸਿੱਧੀ। ਮੈਂ ਉਹਦਾ ਪੱਤਾ ਸਾਫ਼ ਕਰਤਾ ਇਹਦੀ ਭੈਣ ਦਾ।
ਨਾ ਤੁਸੀਂ ਕੁਝ ਕਹਿ ਨਹੀਂ ਸਕਦੇ ਸੀ ਮੰਮੀ ਨੂੰ? ਮੇਰੀ ਭੈਣ ਨੇ ਮੈਨੂੰ ਪੂਰੇ ਵੀਹ ਦਿਨ ਸਾਂਭਿਆ, ਉਹਦਾ ਵਿਚਾਰੀ ਦਾ ਕਿੰਨਾ ਮਨ ਉਦਾਸ ਹੋਇਆ ਹੋਣਾ, ਤੇ ਉੱਤੋਂ ਉਹ ਤੇ ਚੋਰੀ ਦਾ ਇਲਜ਼ਾਮ ਲਾਤਾ।
ਉਹ ਯਾਰ, ਮੈਂ ਮੰਮੀ ਨੂੰ ਬਥੇਰਾ ਸਮਝਾਇਆ ਸੀ, ਪਰ ਤੈਨੂੰ ਤਾਂ ਪਤਾ ਹੀ ਹੈ ਮੰਮੀ ਕਿਸੇ ਦੀ ਸੁਣਦੇ ਨਹੀਂ, ਆਪਣੀ ਮਰਜ਼ੀ ਕਰਦੇ ਨੇ।
ਫੇਰ ਤੁਸੀਂ ਘੱਟੋ ਘੱਟ ਸਹੀ ਨੂੰ ਸਹੀ ਤਾਂ ਕਹਿ ਸਕਦੇ ਹੋ। ਸਾਰਿਆਂ ਨੂੰ ਸਰੇਆਮ ਪਤਾ ਹੈ ਇਸ ਗੱਲ ਦਾ ਵੀ ਮੇਰੀ ਭੈਣ ਦੇ ਲਿਫਾਫੇ 'ਚ ਜਾਣਬੁੱਝ ਕੇ ਛਾਪ ਪਾਈ ਗਈ ਸੀ। ਉਹ ਅੱਗੇ ਤਾਂ ਕਦੇ ਕੋਈ ਵੀ ਚੀਜ਼ ਮੇਰੀ ਭੈਣ ਆਈ ਤੇ ਹਿੱਲੀ ਹੋਈ ਨਹੀਂ, ਫਿਰ ਆਹ ਛਾਪ ਇੱਕੋ ਦਮ ਕਿਵੇਂ ਗਾਇਬ ਹੋ ਗਈ?
ਉਹ ਯਾਰ, ਮੈਂ ਹੁਣ ਮੰਮੀ ਨੂੰ ਕੀ ਕਹਿ ਸਕਦਾ? ਕੋਈ ਨਾ, ਮੈਂ ਮੰਗ ਲੂੰਗਾ ਤੇਰੀ ਭੈਣ ਤੋਂ ਮਾਫੀ।
ਨਾ ਮੰਮੀ ਨੂੰ ਤੁਸੀਂ ਕੁਝ ਕਿਉਂ ਨਹੀਂ ਕਹਿ ਸਕਦੇ? ਬਿਨਾਂ ਗਲਤੀ ਦੇ ਮੰਮੀ ਮੇਰੀ ਭੈਣ ਨੂੰ ਬਹੁਤ ਕੁਝ ਕਹਿ ਸਕਦੀ ਆ, ਪਰ ਮੰਮੀ ਦੀ ਗਲਤੀ ਤੇ ਤੁਸੀਂ ਮੰਮੀ ਨੂੰ ਨਹੀਂ ਕੁਝ ਕਹਿ ਸਕਦੇ।
ਉਹ ਕਾਹਨੂੰ ਹੁਣ ਕਲੇਸ਼ ਪਾਣਾ ਯਾਰ ਘਰੇ, ਛੱਡ ਪਰੇ, ਜਿਹੜੀ ਗੱਲ ਹੋਣੀ ਸੀ ਉਹ ਤਾਂ ਹੋ ਗਈ।
ਠੀਕ ਆ, ਕੋਈ ਗੱਲ ਨਹੀਂ। ਹੁਣ ਜਿਵੇਂ ਦਾ ਤੁਸੀਂ ਮੇਰੇ ਰਿਸ਼ਤੇਦਾਰਾਂ ਨਾਲ ਕਰਦੇ ਹੋ ਨਾ, ਉਦਾਂ ਦਾ ਮਾਣ ਆਦਰ ਮੈਂ ਤੁਹਾਡੇ ਰਿਸ਼ਤੇਦਾਰਾਂ ਨਾਲ ਕਰਿਆ ਕਰੂੰ, ਫੇਰ ਆਊਗੀ ਤੁਹਾਡੀ ਅਕਲ ਟਿਕਾਣੇ।
ਆਈ ਨਹੀਂ ਹਜੇ ਤੱਕ ਬਾਹਰ। ਕੋਈ ਨਹੀਂ, ਬੈਠੀ ਰਹਿ, ਕੰਮ ਤਾਂ ਸਾਰੇ ਤੈਥੋਂ ਕਰਾ ਕੇ ਹਟੂੰਗੀ ਅੱਜ। ਨਾਲੇ ਮੈਂ ਨਾ ਕਰਦੀ ਕੋਈ ਕੰਮ, ਜੇ ਤੈਥੋਂ ਅੱਜ ਕੰਮ ਨਾ ਕਰਾਇਆ ਤਾਂ ਮੈਨੂੰ ਸੱਸ ਕੌਣ ਕਹੂਗਾ? ਹੂੰ।
ਮੰਮੀ ਜੀ, ਤੁਸੀਂ ਨਾ ਗੁੜੀਆ ਨੂੰ ਸਾਂਭ ਲਓ, ਮੈਂ ਨਾ ਰੋਟੀ ਬਣਾਉਣੀ ਆ।
ਨਹੀਂ, ਮੈਂ ਤਾਂ ਨਹਾਉਣ ਜਾਂਦੀ ਆ, ਪਿਛਲੀ ਗਲੀ 'ਚ ਨਾ ਕਿਸੇ ਦੀ ਮਰਗ ਹੋ ਗਈ, ਮੈਂ ਤਾਂ ਉੱਥੇ ਜਾ ਕੇ ਆਉਣੀ ਆ। ਆਪਣਾ ਕੰਮ ਤੂੰ ਆਪੇ ਨਿਬੇੜ ਲੈ।
ਮੰਮੀ ਜੀ, ਬਸ ਦਸ ਕੁ ਮਿੰਟ ਲੱਗਣੇ ਨੇ ਰੋਟੀ ਬਣਾਉਣ ਨੂੰ, ਦਸਾਂ ਮਿੰਟਾਂ 'ਚ ਮੈਂ ਰੋਟੀ ਤਿਆਰ ਕਰ ਦੇਣੀ ਹੈਗੀ। ਨਾਲੇ ਦਸ ਮਿੰਟ ਕੁੜੀ ਨੂੰ ਚੱਕ ਕੇ ਬਹਿਣਾ ਕੋਈ ਬਾਹਲਾ ਔਖਾ ਕੰਮ ਤਾਂ ਹੈ ਨਹੀਂਗਾ। ਤੁਹਾਨੂੰ ਤਾਂ ਪਤਾ ਜੇ ਰੋਣ ਲੱਗੀ ਫਿਰ ਚੁੱਪ ਵੀ ਨਹੀਂ ਕਰਦੀ ਛੇਤੀ।
ਬਾਹਲਾ ਔਖਾ ਕੰਮ ਨਹੀਂ, ਫਿਰ ਤੂੰ ਆਪੇ ਕਰ ਲੈ।
ਕੋਈ ਨਹੀਂ ਮੰਮੀ ਜੀ, ਕਰ ਲੈਣੀ ਆ ਮੈਂ, ਤੁਸੀਂ ਜਾਓ, ਤੁਹਾਡਾ ਨਾ ਰਹਿ ਜਾ ਕਿਸੇ ਦਾ ਮਰਗ ਭੋਗ।
ਨਹੀਂ ਕਰ ਲੈ ਫਿਰ, ਮੈਨੂੰ ਕੀ ਸੁਣਾਉਣੀ ਹੈ? ਹੂੰ।
ਨਾ ਕੋਈ ਜਵਾਕ ਫੜਦਾ, ਨਾ ਕੋਈ ਮੇਰੇ ਨਾਲ ਕੰਮ ਕਰਾਉਂਦਾ। ਹੁਣ ਮੈਂ ਇਕੱਲੀ ਜਾਣੀ ਕਿਹੜੇ ਕਿਹੜੇ ਪਾਸੇ ਆਵਾਂ? ਲੱਗਦਾ ਅੱਜ ਮੈਨੂੰ ਕੁੜੀ ਨੂੰ ਗੋਦੀ ਚੱਕ ਕੇ ਰੋਟੀ ਬਣਾਉਣੀ ਪੈਣੀ ਆ। ਸ਼ੁਕਰ ਆ ਰੋਟੀਆਂ ਬਣ ਗਈਆਂ। ਜੇ ਇਹਨੂੰ ਪਾ ਦਿੰਦੀ, ਇਹਨੇ ਤਾਂ ਰੋਣੇ ਹੀ ਲੱਗ ਜਾਣਾ ਸੀ। ਨਾਲੇ ਇਹਨੂੰ ਚੱਕਣ ਵਾਲਾ ਵੀ ਤਾਂ ਕੋਈ ਨਹੀਂ ਹੈਗਾ। ਹੁਣ ਆਪੇ ਚੱਕ ਚੱਕ ਖਾ ਲੈਣਗੇ। ਇਹਨੂੰ ਵੀ ਭੁੱਖ ਲੱਗੀ ਹੋਣੀ ਆ, ਅੰਦਰ ਲੈ ਕੇ ਜਾਨੀ ਆ ਇਹਨੂੰ।
ਹੈ ਕੁੜੇ, ਰੋਟੀ ਬਣ ਗਈ ਤਾਂ ਮੈਨੂੰ ਲਿਆ ਦੇ।
ਮੰਮੀ ਜੀ, ਬਣੀ ਪਈ ਹੈ ਰੋਟੀ।
ਨਹੀਂ, ਫਿਰ ਪਾ ਕੇ ਲਿਆ ਦੇ ਦੋ ਰੋਟੀਆਂ। ਅੰਦਰ ਵੜ ਕੇ ਬਹਿ ਨਹੀਂ, ਅੰਦਰ ਪਤਾ ਨਹੀਂ ਇਹਦਾ ਕੀ ਰੱਖਿਆ ਹੈਗਾ।
ਮੰਮੀ ਜੀ, ਮੈਂ ਕੁੜੀ ਦੇ ਕੱਪੜੇ ਚੇਂਜ ਕਰ ਰਹੀ ਆ, ਬਸ ਆ ਗਈ ਦੋ ਮਿੰਟਾਂ 'ਚ।
ਇਹਨੇ ਤਾਂ ਭੁੱਖ ਹੀ ਮਾਰਤਾ ਮੈਨੂੰ, ਟਾਈਮ ਨਾਲ ਰੋਟੀ ਨਹੀਂ ਦਿੰਦੀ ਹੈਗੀ। ਮੈਂ ਤਾਂ ਮੁੰਡੇ ਦਾ ਵਿਆਹ ਕਰਕੇ ਨਾ ਤਰ ਗਈ ਉਮ।
ਉਹ ਕੀ ਹੋ ਗਿਆ ਮਾਤਾ, ਕਾਹ ਤੋਂ ਉੱਚੀ ਉੱਚੀ ਰੌਲਾ ਪਾਇਆ ਤੂੰ?
ਨਾ ਹੋਰ ਨਾ ਪਾਵਾਂ, ਹੋਰ ਕੀ ਕਰਾਂ? ਕਦੋਂ ਦੀ ਰੋਟੀ ਮੰਗੀ ਜਾਂਦੀ ਐ, ਤੂੰ ਅੰਦਰ ਵੜ ਕੇ ਬਹਿ ਗਈ। ਐ ਨਹੀਂ ਪਤਾ ਫੋਨ ਚਲਾਈ ਜਾਂਦੀ, ਐ ਨਹੀਂ ਵੀ ਪਹਿਲਾਂ ਰੋਟੀ ਦੇ ਦਿਆਂ।
ਉਹ ਮਾਤਾ, ਫਿਰ ਇਹ ਕਿੱਡੀ ਗੱਲ ਹੈਗੀ, ਕੋਈ ਕੰਮ ਕਰਦੀ ਹੋਣੀ ਹੈ, ਰੋਟੀ ਮੈਂ ਫੜਾ ਦੇਣਾ। ਲੈ ਮਾਤਾ, ਫੜ ਰੋਟੀ।
ਤੂੰ ਤਾਂ ਜਮਾ ਜਨਾਨੀ ਦੇ ਥੱਲੇ ਲੱਗਿਆ, ਸਿਰ ਚੜਾ ਰੱਖਿਆ ਹੋ ਨਾ। ਉਹ ਮਹਾਰਾਣੀ ਅੰਦਰ ਬੈਠੀ ਕੀ ਕਰਦੀ ਐ?
ਨਾ ਮੰਮੀ, ਇਹਦੇ ਵਿੱਚ ਸਿਰ ਚੜਾਉਣ ਵਾਲੀ ਕਿਹੜੀ ਗੱਲ ਹੈ? ਰੋਟੀ ਚਾਹੀਦੀ ਸੀ ਤੁਹਾਨੂੰ, ਰੋਟੀ ਮੈਂ ਦੇਤੀ ਪਾ ਕੇ।
ਮੰਮੀ ਜੀ, ਦਿੰਨੀ ਆ ਪਾ ਕੇ ਰੋਟੀ।
ਫੜਾਤੀ ਮੈਂ ਰੋਟੀ। ਨਾ ਤੂੰ ਅੰਦਰ ਬੈਠੀ ਕੀ ਕਰਦੀ ਸੀ?
ਮ- ਮੈਂ ਕੀ ਕਰਨਾ ਸੀ, ਮੈਂ ਪਹਿਲਾਂ ਕੁੜੀ ਦੇ ਕੱਪੜੇ ਬਦਲਦੀ ਸੀ ਤੇ ਫਿਰ ਉਹਨੂੰ ਦੁੱਧ ਪਿਆਉਣ ਲੱਗੀ, ਬਸ ਇਹਦੇ ਵਿੱਚ ਹੀ ਟਾਈਮ ਲੱਗ ਗਿਆ।
ਦੇਖਿਆ ਮੰਮੀ, ਤੂੰ ਐਵੇਂ ਨਾ ਕਿਚਕਿਚ ਕਰਿਆ ਕਰ, ਅੰਦਰ ਬੈਠੀ ਉਹ ਕੁੜੀ ਨੂੰ ਸਾਂਭ ਰਹੀ ਸੀ।
ਤੁਹਾਨੂੰ ਤਾਂ ਪਤਾ ਨਹੀਂ ਕਿਉਂ ਹਰ ਗੱਲ ਮੇਰੀ ਕਿਚ ਕਿਚ ਹੀ ਲੱਗਦੀ ਹੈ।
ਉਹ ਮਾਤਾ, ਹੁਣ ਨਾ ਮੈਂ ਤੇਰੇ ਨਾਲ ਹੋਰ ਬਹਿਸ ਨਹੀਂ ਕਰ ਸਕਦਾ। ਚੱਲ ਮਨਦੀਪ, ਅੰਦਰ ਚੱਲ।
ਹੂੰ, ਜੋ ਦਾ ਗਦਾਮ ਲੈ ਗਿਆ ਅੰਦਰ, ਮੈਂ ਕਿਉਂ ਨਾ ਬਸ ਭੁੱਖੀ ਮਰਾਂ। ਮਾਂ ਸਦਕੇ, ਕਿੰਨੇ ਦਿਨਾਂ ਪਿੱਛੋਂ ਮੇਰੀ ਧੀ ਦਾ ਫੋਨ ਆਇਆ। ਹੈਲੋ, ਹਾਂ ਪੁੱਤ, ਕੀ ਹਾਲ ਹੈ? ਠੀਕ ਹੈ? ਘਰੇ ਸਾਰੇ ਠੀਕ ਨੇ?
ਹਾਂ ਮੰਮੀ, ਵਧੀਆ ਹਾਲ ਹੈ ਮੇਰਾ, ਤੇ ਘਰੇ ਵੀ ਸਾਰੇ ਠੀਕ ਠਾਕ ਨੇ।
ਹੋਰ ਕੀ ਕਰਦੀ ਸੀ? ਨਾਲੇ ਮੇਰੇ ਦੋ ਤੇ ਦੋ ਤਿੰਨ ਠੀਕ ਨੇ ਸਾਰੇ?
ਹਾਂ ਮੰਮੀ, ਸਾਰੇ ਠੀਕ ਠਾਕ ਨੇ। ਤੁਸੀਂ ਸੁਣਾਓ, ਇੱਧਰ ਕੀ ਬਣਦਾ?
ਇੱਧਰ ਕੀ ਬਣਨਾ ਪੁੱਤ, ਮਸਾਂ ਤਾਂ ਅੰਦਰੋਂ ਨਿਕਲਦੀ ਹੈਗੀ, ਜੀ ਕਰਦਾ ਕੰਮ ਕਰਦੇ, ਜੀ ਕਰਦਾ ਵਿਚਾਲੇ ਛੱਡ ਕੇ ਭੱਜ ਜਾਂਦੀ ਹੈਗੀ।
ਫਿਰ ਕਰ ਦੋ ਸਿੱਧੀ, ਐਡੀ ਵੀ ਕੀ ਗੱਲ ਆ ਮੰਮੀ।
ਨਹੀਂ, ਉਹ ਤਾਂ ਫਿਰ ਮੈਂ ਕਰੂੰਗੀ, ਆਹ ਆਪਣਾ ਮੁੰਡਾ ਹੀ ਨਹੀਂ ਮਾਨ, ਉਹ ਵੀ ਤਾਂ ਸਾਰਾ ਦਿਨ ਜਨਾਨੀ ਦੇ ਪਿੱਛੇ ਲੱਗਿਆ ਰਹਿੰਦਾ ਹੈ।
ਉਹ ਮੰਮੀ, ਹਰ ਗੱਲ ਵੀਰੇ ਦੇ ਅੱਗੇ ਕਰਨਾ ਜ਼ਰੂਰੀ ਥੋੜੀ ਹੁੰਦੀ ਹੈ। ਨਾਲੇ ਵੀਰਾ ਕਿਹੜਾ ਦਿਨੇ ਘਰੇ ਹੁੰਦਾ, ਕੰਮ ਤੇ ਗਿਆ ਹੁੰਦਾ, ਉਦੋਂ ਫੜ ਕੇ ਘੁਮਾ ਦਿਆ ਕਰੋ ਇਹਨੂੰ।
ਨਹੀਂ, ਘੁਮਾਉਣ ਦੀ ਹੋਈ ਤਿਆਰੀ ਕਰਦੀ ਸੀ, ਕੁਛ ਦਿਮਾਗ 'ਚ ਹੀ ਨਹੀਂ ਆਉਂਦਾ, ਸਿੱਧੀ ਇਹਨੂੰ ਕਿਵੇਂ ਕਰਾਂ? ਨਾਲੇ ਜੇ ਮੈਂ ਕੁਛ ਕਹਿਨੀ ਆ, ਮੁੰਡਾ ਉਹਦੀ ਇਹਦਾ ਪੱਖ ਲੈ ਕੇ ਬਹਿ ਜਾਂਦਾ।
<laughs> ਮੰਮੀ, ਤੁਸੀਂ ਤਾਂ ਪਾਗਲ ਹੋ। ਮੈਂ ਦੱਸਦੀ ਹਾਂ ਤੁਹਾਨੂੰ ਇੱਕ ਤਰੀਕਾ।
ਹਾਂ ਦੱਸ, ਛੇਤੀ ਦੱਸ।
ਦੇਖੋ, ਵੀਰੇ ਦੇ ਮੂਹਰੇ ਨਾ ਭਾਬੀ ਨੂੰ ਚੰਗੀ ਕਿਹਾ ਕਰੋ, ਤੇ ਵੀਰੇ ਦੇ ਮੂਹਰੇ ਨਾ ਭਾਬੀ ਤੋਂ ਇਹੋ ਜਿਹਾ ਕੰਮ ਕਰਾਇਆ ਕਰੋ ਵੀ ਉਹ ਮਾੜੀ ਪੈ ਜੇ, ਤੁਸੀਂ ਨਹੀਂ।
ਅੱਛਾ, ਮੈਂ ਸਮਝ ਗਈ ਤੇਰੀ ਗੱਲ।
ਤੇ ਹਾਂ, ਆਪਣੀ ਕਹੀ ਹੋਈ ਗੱਲ ਤੋਂ ਨਾ ਸਾਫ਼ ਮੁੱਕਰ ਜਿਆ ਕਰੋ ਵੀ ਇਹ ਗੱਲ ਤਾਂ ਮੈਂ ਕਹੀ ਹੋਈ ਨਹੀਂ, ਫੇਰ ਆਪੀ ਝੂਠੀ ਪਊਗੀ। ਫੇਰ ਦੇਖਿਓ ਵੀਰਾ ਕਿਵੇਂ ਇਹਦੀ ਗੁੱਤਨੀ ਫੜ ਕੇ ਘੁਮਾਉਂਦਾ।
ਨਹੀਂ, ਗੱਲ ਤਾਂ ਤੇਰੀ ਠੀਕ ਹੈ, ਹੁਣ ਐਂ ਕਰਿਆ ਕਰੂੰ ਇਹਦੇ ਨਾਲ। ਨਾਲੇ ਇੱਕ ਤਾਂ ਕੁੜੀ ਜੰਮ ਕੇ ਰੱਖਤੀ, ਹਜੇ ਐਂ ਕਹਾਉਂਦੀ ਹੈ, ਪਤਾ ਨਹੀਂ ਇਹਨੇ ਕਿੱਡੀ ਕੁ ਜੰਗ ਜਿੱਤ ਲਈ ਹੋਵੇ।
ਹਜੇ ਤਾਂ ਮੰਮੀ ਇੱਕੋ ਹੀ ਕੁੜੀ ਜੰਮੀ ਆ, ਹੋਰ ਪਤਾ ਨਹੀਂ ਕਿੰਨੀਆਂ ਕੁੜੀਆਂ ਜੰਮੂਗੀ ਹਲੇ ਇਹ।
ਆਹੀ ਤਾਂ ਪੁੱਤ ਮੈਨੂੰ ਡਰ ਹੈ, ਮੇਰੀ ਤਾਂ ਰੂਹ ਹੀ ਨਹੀਂ ਕਰਦੀ ਕੁੜੀ ਨੂੰ ਚੱਕਣ ਦੀ। ਨਾ ਭਾਈ, ਮੈਥੋਂ ਨਹੀਂ ਹੁੰਦਾ ਕਿਸੇ ਦਾ ਗੰਦ ਸਾਫ਼, ਮੈਂ ਆਪਣਿਆਂ ਦਾ ਬਥੇਰਾ ਕੀਤਾ, ਹੁਣ ਸਾਰੀ ਉਮਰ ਮੈਂ ਠੇਕਾ ਲਿਆ ਹੋਇਆ ਸਾਰਿਆਂ ਦਾ।
ਉਹੀ ਤਾਂ ਗੱਲ ਹੈ ਮੰਮੀ, ਆਪ ਤਾਂ ਐਸ਼ ਕਰਦੀ ਆ, ਹੁਣ ਤੁਹਾਨੂੰ ਵੀ ਕੁਝ ਕਰਨ ਦੀ ਲੋੜ ਨਹੀਂ ਹੈਗੀ। ਜਿਹਨੂੰ ਜ਼ਰੂਰਤ ਹੋਊਗੀ ਨਾ, ਅਗਲਾ ਆਪ ਹੀ ਕਰ ਲਿਆ ਕਰੂਗਾ ਆਪਦਾ। ਤੁਸੀਂ ਆਰਾਮ ਨਾਲ ਬਸ ਬੈਠੇ ਰਿਹਾ ਕਰੋ।
ਚਲ ਠੀਕ ਹੈ ਪੁੱਤ, ਮੈਂ ਫੇਰ ਕਰਦੀ ਹਾਂ ਤੇਰੇ ਨਾਲ ਗੱਲ, ਅੰਦਰ ਹੀ ਬੈਠੀ ਨੇ ਸਿਰ ਜੋੜੀ।
ਮੰਮੀ, ਤੂੰ ਮਾੜਾ ਮੋਟਾ ਕੰਮ ਹੀ ਕਰਵਾ ਦਿਆ ਕਰ ਉਹਦੇ ਨਾਲ। ਉਹਦੀ ਹਾਲਤ ਤਾਂ ਦੇਖ ਕੀ ਹੋਈ ਪਈ ਹੈ। ਉਹ ਉਹਨੂੰ ਸਿਰ ਖੁਰਕਣ ਦਾ ਤਾਂ ਬੇਲ ਨਹੀਂ ਹੈਗਾ, ਨਾ ਤਾਂ ਉਹ ਤੋਂ ਕੰਮ ਲੋਟ ਆਉਂਦਾ ਹੈ, ਨਾ ਉਹ ਤੋਂ ਕੁੜੀ ਲੋਟ ਆਉਂਦੀ ਹੈ।
ਨਾ ਹੁਣ ਕੁੜੀ ਨੂੰ ਪਾਲਣ ਵੇਲੇ ਤੁਹਾਡੀਆਂ ਚੀਕਾਂ ਨਿਕਲਣੀਆਂ?
ਉਹ ਮੰਮੀ, ਗੱਲ ਚੀਕਾਂ ਦੀ ਨਹੀਂ ਹੈਗੀ, ਉਹ ਕੱਲੀ ਜਾਣੀ ਪਰੇਸ਼ਾਨ ਹੋਈ ਪਈ ਹੈ। ਉਹ ਕੱਲੀ ਇੰਨਾ ਕੰਮ ਕਿੱਥੋਂ ਕਰ ਲੂਗੀ?
ਜੇ ਨਹੀਂ ਉਹ ਕੰਮ ਕਰ ਸਕਦੀ ਨਾ, ਉਹਨੂੰ ਕੰਮ ਹੀ ਰੱਖ ਦੇ, ਹੋਰ ਤਾਂ ਕੋਈ ਹੱਲ ਹੈ ਨਹੀਂ।
ਉਹ ਮੰਮੀ, ਤੈਨੂੰ ਵੀ ਪਤਾ ਹੈ ਆਪਣੀ ਕਿੰਨੀ ਕਮਾਈਆਂ ਨੇ, ਆਪਾਂ ਕੰਮ ਵਾਲੀ ਕਿੱਥੋਂ ਰੱਖ ਲਈਏ? ਉਹ ਜਦੋਂ ਘਰ ਦੇ ਬੰਦੇ ਦਾ ਕੰਮ ਕਰਦੇ ਨਹੀਂ, ਕੰਮ ਵਾਲੀ ਕੀ ਰੰਗ ਲਾ ਦੂਗੀ?
ਤੂੰ ਮੈਨੂੰ ਕਹਿਣਾ ਵੀ ਮੈਂ ਕੰਮ ਨਹੀਂ ਕਰਦੀ, ਮੈਂ ਆਪਣੀ ਉਮਰ 'ਚ ਬਥੇਰਾ ਕੰਮ ਕੀਤਾ, ਹੁਣ ਨਹੀਂ ਮੈਂ ਕਰਦੀ।
ਉਹ ਦੇਖ ਮੰਮੀ, ਮਾੜਾ ਮੋਟਾ ਕੰਮ ਤਾਂ ਤੈਨੂੰ ਨਾਲ ਕਰਾਉਣਾ ਪੈਣਾ ਹੈ। ਉਹ ਕੱਲੀ ਕਿੰਨਾ ਕੰਮ ਕਰ ਲੂਗੀ? ਹਜੇ ਤੱਕ ਅਗਲੀ ਨੇ ਰੋਟੀ ਨਹੀਂ ਖਾਧੀ।
ਫਿਰ ਮੈਂ ਦੱਸ ਕੀ ਕਰਾਂ? ਮੈਂ ਤਾਂ ਕੁੜੀ ਚੱਕ ਕੇ ਬੈਠੀ ਸੀ ਵੀ ਉਹ ਅਗਲੀ ਕੰਮ ਕਰ ਲੂਗੀ, ਮੇਰੇ ਹੱਥੋਂ ਖੋ ਕੇ ਲੈ ਗਈ। ਨਾ ਮੇਰੀ ਕੀ ਕੁਛ ਲੱਗਦੀ ਨਹੀਂ?
ਨਾ ਮੰਮੀ, ਇਹ ਗੱਲ ਕਦੋਂ ਹੋਈ ਹੈ?
ਤੇਰੇ ਆਉਣ ਤੋਂ ਪਹਿਲਾਂ ਪੁੱਛ ਲੈ ਜਾ ਕੇ।